ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦਾ ਬੇਟਾ ਹੋ ਸਕਦਾ ਹੈ ਕਿਸੇ ਹੋਰ ਪਾਰਟੀ ਵਿੱਚ ਸ਼ਾਮਲ। ਅੱਜ ਸਮਰਾਲਾ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਅਮਰੀਕ ਸਿੰਘ ਢਿੱਲੋਂ ਨੇ ਆਪਣਾ ਬਿਆਸੀਵਾਂ ਜਨਮ ਦਿਨ ਆਪਣੇ ਗ੍ਰਹਿ ਵਿਖੇ ਮਨਾਇਆ, ਜਿਸ ਵਿੱਚ ਸਮਰਾਲਾ ਇਲਾਕੇ ਦੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਪਰ ਇਸ ਮੌਕੇ ਹਲਕਾ ਸਮਰਾਲਾ ਦੇ ਕਾਂਗਰਸ ਇੰਚਾਰਜ ਰਾਜਾ ਗਿੱਲ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਹਾਜ਼ਰ ਨਹੀਂ ਹੋਏ, ਜੋ ਕਿ ਚਰਚਾ ਦਾ ਵਿਸ਼ਾ ਬਣ ਗਿਆ। ਸਾਬਕਾ ਵਿਧਾਇਕ ਢਿੱਲੋਂ ਦੇ ਛੋਟੇ ਪੁੱਤਰ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਹੋ ਸਕਦੇ ਹਨ। ਇਸ ਮੌਕੇ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੁੱਤਰ ਹਰਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਇਸੇ ਤਰ੍ਹਾਂ ਸਾਡੀ ਅਣਦੇਖੀ ਕਰਦੀ ਰਹੀ ਤਾਂ ਮੈਂ ਆਉਣ ਵਾਲੇ ਦੋ ਚਾਰ ਦਿਨਾਂ ਵਿੱਚ ਕੋਈ ਵੱਡਾ ਫੈਸਲਾ ਲੈ ਸਕਦਾ ਹਾਂ।
ਦਾ ਇਕੱਠ ਵੀ ਕੀਤਾ ਗਿਆ ਅੱਜ ਘਰ ਦੇ ਵਿੱਚ।
ਪਹਿਲਾਂ ਤਾਂ ਸਾਡੇ ਫਾਦਰ ਸਾਹਿਬ ਦਾ ਜਨਮ ਦਿਨ ਸੀ, ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਮਿਲ- ਅ, ਹਲਕੇ ਦੇ ਲੋਕ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾ- ਬਾਕੀ ਜਿੰਨੇ ਸਾਨੂੰ ਪਾਰਟੀ ਇਗਨੋਰ ਕਰ ਰਹੀ ਆ, ਪੱਚੀ ਸਾਲ ਫਾਦਰ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ, ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ।
ਨਹੀਂ, ਆਉਣ ਵਾਲਾ ਸਮਾਂ ਕਿਹੜਾ ਜੀ? ਇਲੈਕਸ਼ਨ ਦਾ ਸ਼ੁਰੂ ਪਰਸੋਂ ਨੂੰ ਹੋ ਜਾਣਾ ਹੈ। ਅੱਜ ਇਕੱਠ ਹੋ ਗਿਆ, ਲੋਕ ਸਾਰੇ ਤੁਹਾਡੇ ਸਮਰਥਕ ਆ ਗਏ, ਹੁਣ ਫਿਰ ਦੱਸਣ ਦਾ ਕਦੋਂ ਟਾਈਮ ਹੈ?
ਦੱਸਾਂਗੇ ਜੇ ਹੁਣ ਕੋਈ ਪਾਰਟੀ ਕੋਈ ਅੱਗੋਂ ਕੋ ਕਰੂਗੀ, ਜੇ ਨਹੀਂ ਕਰੂਗੀ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ।
ਦੂਜੀਆਂ ਪਾਰਟੀਆਂ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਵੀ ਸਾਡੇ ਕੰਨੀ ਆਓ?
ਅ, ਦੂਜੀ ਹਲੇ ਕਿਸੇ ਪਾਰਟੀ ਨੇ, ਜੇ ਕਿਸੇ ਦਾ ਕੰਟੈ- ਅ, ਫੋਨ ਆਏ ਨੇ, ਪਰ ਅਸੀਂ ਹਲੇ ਸਭ ਨੂੰ ਜਵਾਬ ਦੇਤਾ, ਹਲੇ ਕਾਂਗਰਸ ਪਾਰਟੀ ਨਾਲ ਆ। ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ, ਫਿਰ ਅਸੀਂ ਕੱਲ੍ਹ ਨੂੰ ਕੋਈ ਵੀ ਕਰ ਸਕਦੇ ਹਾਂ ਆਪਦਾ ਅਲੱਗ।
ਸਹੀ ਤੋਂ ਭਾਵ?
ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲਊਂਗਾ।
ਇਹ ਤੁਹਾਡਾ ਇਕੱਲਿਆਂ ਦਾ ਕਿ ਸਾਰੇ ਪਰਿਵਾਰ ਦਾ?
ਨਹੀਂ, ਮੇਰਾ ਅਲੱਗ ਆ ਆਪਣਾ ਸਾਰਾ ਸਾਡਾ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ੍ਹ ਨੂੰ ਕਰੂਗੀ ਤਾਂ ਫਿਰ ਅ- ਅਲੱਗ ਵੀ ਹੋ ਸਕਦਾ ਸਿਆਸਤ ਦਾ, ਕਿਉਂਕਿ ਉਹਦਾ ਰਾਣਾ ਗੁਰਜੀਤ ਦਾ ਦੇਖ ਲਓ, ਉਹਨਾਂ ਦਾ ਬੇਟਾ ਅਲੱਗ ਕਰਦਾ, ਠੀਕ ਹੈ ਨਾ, ਚੰਨੀ ਦੇ ਬ੍ਰਦਰ ਨੇ ਕੀਤੀ, ਫਿਰ ਉਸ ਹਿਸਾਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ।
ਇਕੱਲਿਆਂ, ਠੀਕ ਹੈ। ਪਰ ਸਿਆਸਤ ਅੱਡ ਅੱਡ, ਉਹ ਅਲੱਗ ਅਲੱਗ ਵੀ ਹੋ ਸਕਦਾ, ਇਕੱਠੀ ਵੀ ਹੋ ਸਕਦੀ। ਹਾਂ ਹਾਂ, ਠੀਕ। ਨਹੀਂ ਬਿਲਕੁਲ।
ਦੇਖੋ, ਪੱਚੀ ਸਾਲ ਸੇਵਾ ਕੀਤੀ ਆ, ਅਸੀਂ ਵੀ ਆਪਣਾ ਦੇਖਣਾ ਸਾਰਾ। ਠੀਕ ਹੈ ਜੀ।
ਤੁਹਾਨੂੰ ਕਿਉਂ ਲੱਗਦਾ ਕਾਂਗਰਸ ਕਿਉਂ ਇਗਨੋਰ ਕਰ ਰਹੀ ਹੈ ਜੀ?
ਇਹ ਹੁਣ ਉਹਨਾਂ ਨੂੰ ਪਤਾ, ਪਾਰਟੀ ਨੂੰ ਪਤਾ, ਹਾਈ ਕਮਾਂਡ ਨੂੰ ਪਤਾ। ਜੇ ਉਹ ਇਗਨੋਰ ਕਰੂਗੀ ਤਾਂ ਫਿਰ ਕੱਲ੍ਹ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ।
ਤੁਹਾਨੂੰ ਮਹਿਸੂਸ ਹੋ ਰਿਹਾ ਵੀ ਤੁਹਾਨੂੰ ਇਗਨੋਰ ਕਰਦੀ ਹੈ?
ਇਗਨੋਰ ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ।
ਹੂੰ।
ਅੱਜ ਜੋ ਇਕੱਠ ਕੀਤਾ ਗਿਆ ਸ਼ਕਤੀ ਪ੍ਰਦਰਸ਼ਨ, ਇਹੀ ਕਾਰਨ ਸੀਗਾ?
ਇਸੇ ਕਾਰਨ ਹੈ।
ਇਹ ਵੀ ਇਹੀ ਕਾਰਨ ਵੀ ਹੈਗਾ, ਬਾਕੀ ਜ਼ਿਆਦਾ ਫਾਦਰ ਸਾਹਿਬ ਦਾ ਬਰਥਡੇ ਸੀਗਾ ਉਹਦੇ ਕਰਕੇ ਵੀ ਆ, ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲਾ ਲਓ, ਜੋ ਮਰਜ਼ੀ ਲਾ ਲਓ।
ਠੀਕ।
India Crime News, जुल्म के खिलाफ जंग। आप देख रहे हैं India Crime News.